ਚੁੱਕਿਆ। ਆ ਗਿਆ ਬਠਿੰਡੇ ਬਰਨਾਲੇ ਦਾ, ਆ ਬਠਿੰਡੇ ਬਰਨਾਲੇ ਦੇ ਇਲਾਕੇ ਦਾ ਤੁੰਗਵਾਲੀ ਪਿੰਡ ਦਾ ਗੁੱਗੂ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਭਾਈ ਲੱਧੂ ਵਾਲਾ ਪ੍ਰੀਤ ਵੀ ਤਿਆਰ ਹੈ, ਸ਼ੀਤੇ ਦਾ ਬਲੇਰ ਪਿੰਡ ਹੈ, ਇੱਕ ਪ੍ਰੀਤ ਹੋਰ ਨਵੇਂ ਪਿੰਡੀ ਹੈ, ਇੱਕ ਜ਼ਿਲ੍ਹੇ ਸ਼੍ਰੀ ਮੁਕਤਸਰ ਸਾਹਿਬ ਦਾ ਖਿਡਾਰੀ ਨੌਜਵਾਨ ਦੇਖਾਂਗੇ ਗਿੰਦੀ ਹੈ ਮਾਨ ਸਿੰਘ ਵਾਲੇ ਦੀ ਧਰਤੀ ਦਾ, ਪਰ ਅੰਕ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਗਿਆ ਕਬੱਡੀ ਪਾਵੇਗਾ, ਬੋਲ ਪੰਮੇ ਤੂਤ ਦੇ ਹੋਣਗੇ।
ਦੱਸੂਗਾ ਇਹ ਮਨਜੀਤ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਘਰਾਲੇ ਵਾਲੇ ਮੇਲੇ ਦੇ ਵਿੱਚ ਵੱਡਾ ਜਿਹੜਾ ਮਾਣ ਸਨਮਾਨ ਸਕਾਰਪੀਓ ਗੱਡੀ ਦੇ ਨਾਲ ਹੋਇਆ ਹੈ। ਪਰ ਸਾਹਮਣੇ ਦੇਖਦੇ ਆ ਨੌਜਵਾਨ ਦੀ ਪਾਈ ਹੋਈ ਰੇਡ ਹੈ, ਚੌਹਾਂ ਭਰਾਵਾਂ ਦੀ ਲੱਗੀ ਹੋਈ ਚੈਨ ਕਿ ਕੱਚੇ ਬੰਦੇ ਕੰਨਾਂ ਦੇ, ਆਖੇ ਲੱਗ ਕੇ ਰੰਨਾਂ ਦੇ, ਝੋਲੀ ਪਾ ਸਿਆਪਿਆਂ ਨੂੰ, ਛੱਡ ਜਾਂਦੇ ਨੇ ਮਾਪਿਆਂ ਨੂੰ।
ਇਧਰ ਗਿੰਦੀ ਨੇ ਕਮਾਲ ਕਰ ਦਿੱਤੀ ਹੈ, ਬੜੀ ਦੂਰੋਂ ਸੱਦਿਆ ਹੈ, ਸ਼ਹੀਦਾਂ ਸਿੰਘਾਂ ਦਾ ਜ਼ਿਲ੍ਹਾ ਮੰਨਿਆ ਜਾਂਦਾ ਹੈ ਜ਼ਿਲ੍ਹੇ ਸ਼੍ਰੀ ਮੁਕਤਸਰ।
ਪ੍ਰਾਇਮਰੀ ਸਕੂਲ ਵਾਲੇ ਬੱਚੇ ਆ ਕੇ ਬਸਤਾ ਵਗਾ ਕੇ ਮਾਰਦੇ ਨੇ, ਇਹ ਤਾਂ ਚਲਾ ਚਲਾ ਕੇ ਮਾਰਦੇ ਨੇ। ਪਰ ਸਾਹਮਣੇ ਤੱਕਦੇ ਆ ਤੂਤਾਂ ਵਾਲਿਓ, ਅੱਜ ਬੱਲੇ ਬੱਲੇ ਹੋ ਰਹੀ ਹੈ। ਧੰਨ ਧੰਨ ਬਾਬਾ ਸੰਤ ਖਾਲਸਾ ਜੀ ਦਾ 2 ਦਿਨਾਂ ਸਾਲਾਨਾ ਜੋੜ ਮੇਲੇ ਨੂੰ ਅੱਜ ਵੱਡੀਆਂ ਰੌਣਕਾਂ।
ਗੁੱਗੂ ਨੇ ਕਹਿੰਦੇ ਕਬੱਡੀ ਪਾਈ ਹੈ, ਕੱਲ ਵੀ ਵਧੀਆ ਖਿਡਾਰੀ ਭਿੜਿਆ ਰਾਣੇ ਵੀਰ ਉਹਨਾਂ ਦਾ, ਸਾਡੇ ਤੂਤਾਂ ਵਾਲੇ ਭਰਾ ਉਹਨਾਂ ਦਾ ਤੇ ਬਿੱਲੇ ਤੂਤ। ਕਿਆ ਬਾਤ ਹੈ ਵੀ ਨੰਬਰ ਦਏ ਨੇ ਜੋੜ ਦਿੱਤਾ ਹੈ। ਬਾਪੂ ਸੰਤ ਖਾਲਸਾ ਜੀ ਦੀ ਵੱਡੀ ਮਿਹਰ ਹੈ। ਬਾਬਾ ਜੀ ਬਹੁਤ ਬਹੁਤ ਸਤਿਕਾਰ ਕਰਦੇ ਆ, ਤੁਸੀਂ ਸਮਾਂ ਕੱਢਿਆ, ਐਨ ਦਰਸ਼ਕ ਵੀ ਖੁਸ਼ ਨੇ। ਆਹ ਤੁੰਗ ਵਾਲੀਆ ਕਬੱਡੀ ਪਾ ਰਿਹਾ ਹੈ। ਇਹ ਬਠਿੰਡੇ ਬਰਨਾਲੇ ਦਾ ਆਹ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਕਾਕਾ ਕੋਜੀ ਮਾਣ ਕਰਦੇ ਆ ਸ਼ੇਖ ਦੌਲਤਾਂ ਵਾਲੇ ਤੇ ਪੁਆਇੰਟ ਜਿਹੜਾ ਰੇਡਰਾਂ ਦੀ ਮਾਂ ਗੱਲ 16 ਐਨੇ ਸੱਚ ਮਿੱਤਰੋ। ਅਮਨਾ ਜਲੰਧਰੀਆ ਕਮਾਲ ਕਰ ਗਿਆ। ਭਾਈ ਲੱਧੂ ਵਾਲਿਆ ਮੋੜ ਦੇ ਕੀਆਂ ਦੀ ਕੱਤੀ ਦੁਨੀਆ ਉਡੀਕ ਕਰਦੀ ਹੈ। ਭਾਈ ਲੱਧੂ ਵਾਲਾ ਐਨ ਬੱਲੇ ਬੱਲੇ ਕਰਵਾਵੇ, ਚੋਟੀ ਦਾ ਜੱਫਾ ਲਾਵੇ। ਲੱਗ ਗਿਆ ਪ੍ਰੀਤ, ਲੱਗ ਗਿਆ ਪ੍ਰੀਤ, ਪਰ ਤੁੰਗ ਵਾਲੀਆ, ਤੁੰਗ ਵਾਲੀਆ ਗੱਗੂ, ਗੱਗੂ ਤੇ ਪ੍ਰੀਤ, ਧਰਮਪ੍ਰੀਤ ਕੋਸ਼ਿਸ਼ ਕਰਦਾ ਪਰ ਨੰਬਰ ਰੇਡਰ ਦਾ। ਫਿਰ ਵੀ ਟੱਕਰ ਕਿੱਦਾਂ ਦੀ ਲੱਗੀ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਨੇ ਸਿਰੇ ਦਾ ਨੰਬਰ ਜੋੜ ਦਿੱਤਾ ਹੈ। ਜਸਕਰਨ ਸਿੱਧੂ ਹੁਣੀ, ਰਛਪਾਲ ਗਹਿਰੀ ਹੁਣੀ ਭਰਾ ਬਹੁਤ ਵੱਡਾ ਪਿਆਰ ਪਹੁੰਚਦਾ ਕਰਦੇ ਆ। ਪ੍ਰੀਤ 2000 ਲੱਗਾ ਵੀ ਨੌਜਵਾਨ ਤੇਰੇ ਦੋ ਜੱਫਿਆਂ ਤੇ। ਰਾਜ ਸਰਪੰਚ ਹੁਣੀ, ਅਸ਼ਵਨੀ ਸਰਪੰਚ ਹੁਣੀ ਆਖਦੇ ਆ ਵੱਡਾ ਮਾਨ ਬਖਸ਼ਣਾ। ਇਧਰ ਰੇ ਬੱਲੇ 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 ਕਬੱਡੀ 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 ਇੱਥੇ ਰੱਖ, ਦੁਨੀਆ ਨਜ਼ਾਰੇ ਲੈਂਦੀ ਲੈ।
ਜੱਫੇ ਲਾਤੇ ਐ ਭੋਲੇ ਪਹਿਲਵਾਨ ਜੀ। ਮੁੰਡਾ ਕਹਿੰਦੇ ਬੜੇ ਲੰਮੇ ਸਮੇਂ ਤੋਂ ਮੈਂ ਖੇਡ ਕਬੱਡੀ ਦੇ ਮੈਦਾਨਾਂ ਨਾਲ ਜੁੜਿਆ ਹੋਇਆ ਹੈ। ਇਧਰ ਜਸਵੰਤ ਸਿੰਘ ਜੀ ਬਿੱਟੂ ਖਪਤੀ, ਗੋਪੀ ਖਪਤੀ, ਦਲੇਰ ਸਿੰਘ ਜੀ ਸਰਪੰਚ ਖਪਤੀ, ਐਨ ਕਹਿੰਦੇ ਸਾਰੇ ਭਰਾ ਆਪਣੇ ਯਾਰਾਂ ਬੇਲੀਆਂ ਦੇ ਨਾਲ ਆਏ ਨੇ ਆ। ਪਰ ਕਹਿੰਦੇ ਬਲੇਰਾਂ ਵਾਲਾ
ਹੁਣ ਟੱਕਰ ਸ਼ੀਤੇ ਦੇ ਨਾਲ, ਹੁਣ ਟੱਕਰ ਸ਼ੀਤੇ ਦੇ ਨਾਲ ਬਣ ਗਿਆ ਪਹਾੜ। ਏ ਬੱਲੇ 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 ਬੱਲੇ, ਗੱਲ ਮੁਸ਼ਕਲ ਜਿਹੀ ਲੱਗਦੀ ਹੈ ਪਰ ਮੁੰਡਾ ਸਪੀਡੀ ਬੜਾ ਹੈ, ਮੁੰਡਾ ਤੇਜ਼ ਬੜਾ ਹੈ। ਏ ਬੱਲੇ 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 ਬੱਲੇ, ਵਾਹ ਵੀ ਤੁੰਗ ਵਾਲੀਆ। ਸੰਭਲ ਸੰਭਲ ਵੀ ਨੌਜਵਾਨਾਂ, ਇਹ ਅੰਕ ਦੇਖਾਂਗੇ ਰੇਡਰ ਦਾ। ਆ
ਮੁੰਡੇ ਬੱਲੇ ਬੱਲੇ ਕਰਵਾਉਂਦੇ ਨੇ। ਇਧਰ ਪ੍ਰਿੰਸ ਬੱਸਾਂ ਵਾਲੇ ਸਾਡੇ ਵੀਰ ਹੈ।
ਤੁੰਗ ਵਾਲੀਆ ਕਬੱਡੀ ਪਾ ਰਿਹਾ। ਮੈਚ ਪੰਮਾ ਜੀ ਬੜਾ ਫਸਿਆ ਹੋਇਆ ਹੈ। ਇਧਰ ਨਿਸ਼ਾਨ ਉਹਨਾਂ ਨੇ ਸਿਰੇ ਦੀ ਟੀਮ ਬਣਾਈ ਹੈ। ਸਾਰੇ ਵੀਰਾਂ ਦਾ ਸਤਿਕਾਰ ਹੈ ਜਿਨ੍ਹਾਂ ਨੇ ਯੋਗਦਾਨ ਪਾਇਆ। ਆ ਤੁੰਗ ਵਾਲੀਆ ਦੇਖਾਂਗੇ। ਉਂਗਲ ਖੜੀ, ਗੁੱਡੀ ਸ਼ਿਖਰਾਂ ਤੇ ਚੜੀ, ਮੁੰਡੇ ਨੇ ਮਿਹਨਤ ਵੀ ਕੀਤੀ ਆ ਬੜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।